ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਾਡੇ YouTube channel ਖੇਤੀਬਾੜੀ ਵਿਰਸਾ 'ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਝੋਨੇ ਵਿੱਚ ਪਾ ਦਿਓ ਫਟਕੜੀ ਦੇ ਸਾਰੇ ਕਿਸਾਨ ਵੀਰ ਬਹੁਤ ਵੀਡੀਓ ਚੱਲਦੀਆਂ ਨੇ ਕਿ ਕਿਸ ਤਰੀਕੇ ਪਾਉਣੀ ਹੈ, ਕਿੰਨੀ ਪਾਉਣੀ ਹੈ, ਇਹਦੇ ਫਾਇਦੇ ਕੀ ਨੇ, ਕਿਉਂ ਪਾਉਣੀ ਹੈ। ਸਹੀ ਤਰੀਕਾ ਪਾਉਣ ਦਾ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਅਸੀਂ ਹਰ ਸਾਲ ਕਿਸ ਤਰੀਕੇ ਫਟਕੜੀ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਵੀ ਖੇਤ ਵਿੱਚ ਫਟਕੜੀ ਕਿਉਂ ਪਾਉਣੀ ਆ, ਦੇਖੋ ਕਿਸਾਨ ਵੀਰੋ, ਪੰਜਾਬ ਤੇ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਰੇਹਾਂ ਸਪਰੇਹਾਂ ਦੇ ਸਿਰ 'ਤੇ ਆਪਣੀਆਂ ਫਸਲਾਂ ਨੂੰ ਅਡਿਕਟ ਕੀਤਾ ਹੋਇਆ। ਅਡਿਕਟ ਕਹਿ ਸਕਦੇ ਹਾਂ ਜਾਂ ਮਜਬੂਰੀ ਕਹਿ ਸਕਦੇ ਹਾਂ, ਆਪਣੀ ਮਜਬੂਰੀ ਵੀ ਆ ਅਤੇ ਉਹ ਤੋਂ ਬਗੈਰ ਫਸਲ ਨਹੀਂ ਹੁੰਦੀ। ਹੁਣ ਉਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਜ਼ਿਆਦਾ ਰੇਹਾਂ ਸਪਰੇਹਾਂ, ਡੀ ਡੀ ਏ ਪੀ ਪਾਤੀ, ਖਾਦ ਪਾਤੀ, ਪੋਟਾਸ਼ ਪਾਤਾ, ਸਲਫਰ ਪਾਤਾ, ਯੂਰੀਆ ਲੋੜ ਤੋਂ ਜ਼ਿਆਦਾ ਪਾਤਾ, ਕੈਮੀਕਲ ਵੀ ਵਰਤਣੇ ਪੈਂਦੇ ਆ, ਸਪਰੇਹਾਂ ਕਰਨੀਆਂ ਪੈਂਦੀਆਂ ਨੇ। ਉਹਦੇ ਨਾਲ ਕੀ ਹੁੰਦਾ, ਜਿਹੜੀ ਸਾਡੀ ਫਸਲ ਆ, ਦੇਖੋ ਫਸਲ ਤਾਂ ਕੱਟ ਕੇ ਮੰਡੀ 'ਚ ਜਾਂਦੀ ਆ ਜਾਂ ਸਾਰਾ ਕੁਛ ਇੱਕ ਸਰਕਲ ਚੱਲਦਾ ਰਹਿੰਦਾ, ਪਰ ਜਿਹੜੀ ਸਾਡੀ ਜ਼ਮੀਨ ਆ, ਜ਼ਮੀਨ ਦੇ ਵਿੱਚ ਇਹ ਚੀਜ਼ਾਂ ਰਚ ਜਾਂਦੀਆਂ ਨੇ। ਉਹਦੇ ਨਾਲ ਕੀ ਹੁੰਦਾ, ਰਚਣ ਦੇ ਨਾਲ ਜਿਹੜਾ ਸਾਡਾ ਪੀ ਐਚ ਲੈਵਲ ਆ ਉਹ ਹਾਈ ਹੋ ਜਾਂਦਾ। ਖਾਸ ਕਰਕੇ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਦੇ ਵਿੱਚ ਜ਼ਿਆਦਾ ਪੀ ਐਚ ਲੈਵਲ ਹਾਈ ਹੋ ਜਾਂਦਾ। ਹੁਣ ਹਾਈ ਹੋਣ ਦੇ ਨਾਲ ਕੀ ਹੁੰਦਾ, ਉਹਦੇ ਨਾਲ ਸਿੱਧਾ ਪੰਜਾਬੀ 'ਚ ਆਪਾਂ ਸਮਝਣਾ ਹੋਵੇ, ਉਹਦੇ ਨਾਲ ਜਿਹੜੀ ਜ਼ਮੀਨ ਆ, ਜ਼ਮੀਨ ਦੇ ਵਿੱਚ ਪੀ ਐਚ ਲੈਵਲ ਛੇ ਸੱਤ ਤੋਂ ਵੀ ਉੱਪਰ ਚਲਿਆ ਜਾਂਦਾ, ਕਿਸੇ ਦਾ ਅੱਠ ਹੋ ਗਿਆ ਹੋਰ। ਉਹਦੇ ਨਾਲ ਜਿਹੜੇ ਅਸੀਂ ਕੈਮੀਕਲ ਪਾਉਂਦੇ ਹਾਂ ਜਾਂ ਅਸੀਂ ਯੂਰੀਆ ਪਾਉਂਦੇ ਹਾਂ ਜਾਂ ਖਾਦਾਂ ਪਾਉਂਦੇ ਹਾਂ, ਉਹ ਜ਼ਮੀਨ ਜਿਹੜੀ ਆ ਜਦੋਂ ਉਹ ਝੋਨਾ ਉਹਦੇ ਵਿੱਚੋਂ ਉਹ ਤੱਤਾਂ ਨੂੰ ਪ੍ਰਾਪਤ ਕਰਨਾ ਚਾਹੁੰਦਾ ਤਾਂ ਉਹ ਪ੍ਰਾਪਤ ਨਹੀਂ ਹੁੰਦੇ, ਕਿਉਂਕਿ ਪੀ ਐਚ ਲੈਵਲ ਹਾਈ ਹੋ ਜਾਂਦਾ। ਉਹਦੇ ਨਾਲ ਹੁਣ ਕੀ ਹੁੰਦਾ, ਜਿਹੜੀ ਝੋਨੇ ਦੇ ਵਿੱਚ ਜਾਂ ਖਾਸ ਕਰਕੇ ਕਿਉਂਕਿ ਦੇਖੋ ਝੋਨੇ ਦੇ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਪੀ ਐਚ ਲੈਵਲ ਦਾ, ਉਹਦੇ ਨਾਲ ਜਿਹੜਾ ਬੂਟਾ ਬੂਟਾ ਖਾਦਾਂ ਪਾਉਣ ਤੋਂ ਬਾਅਦ ਬੂਟੇ ਦੀ ਚੰਗੀ ਗਰੋਥ ਨਹੀਂ ਹੁੰਦੀ, ਬੂਝਾ ਨਹੀਂ ਸੋਹਣਾ ਬਣਦਾ, ਜਿਹੜਾ ਥੱਲੇ ਜੜ੍ਹ ਹੁੰਦੀ ਆ, ਜੜ੍ਹ ਵੀ ਇੰਨੀ ਮਤਲਬ ਮਜ਼ਬੂਤ ਨਹੀਂ ਬਣਦੀ, ਜਿਹਦੇ ਨਾਲ ਝੋਨਾ ਡਿੱਗ ਵੀ ਜਾਂਦਾ ਅਤੇ ਕਈ ਵਾਰ ਬੂਝਾ ਮਿੱਠਾ ਰਹਿ ਜਾਂਦਾ, ਉਹਦੇ ਨਾਲ ਸੁੰਡੀ ਪੈਣ ਦੇ ਚਾਂਸ ਵੱਧ ਜਾਂਦੇ ਆ ਜਾਂ ਫਿਰ ਗਰੋਥ ਨਹੀਂ ਸਹੀ ਹੁੰਦੀ, ਚੰਗਾ ਫੁਟਾਰ ਨਹੀਂ ਚੰਗੀ ਕਰਦਾ। ਇਹ ਕਾਫੀ ਜ਼ਿਆਦਾ ਆਪਾਂ ਨੂੰ ਦਿੱਕਤਾਂ ਦੇਖਣ ਦੇ ਵਿੱਚ ਆਉਂਦੀਆਂ ਨੇ। ਦੂਜੀ ਗੱਲ ਇਹ ਆ, ਜੇ ਪੀ ਐਚ ਲੈਵਲ ਆਪਣਾ ਹਾਈ ਵੀ ਨਹੀਂ ਹੈਗਾ, ਨੋਰਮਲ ਆ, ਤਾਂ ਵੀ ਇਹ ਜਿਹੜੀ ਆਪਾਂ ਫਟਕੜੀ ਦੀ ਗੱਲ ਕਰਦੇ ਹਾਂ, ਇਹਦੇ ਪਾਉਣ ਦੇ ਨਾਲ ਇਹਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸਗੋਂ ਖੇਤ ਦੇ ਵਿੱਚ ਜਿਸ ਤਰੀਕੇ ਆਪਾਂ ਰੋਟੀ ਖਾ ਕੇ ਉੱਪਰ ਅੱਗੇ ਸਿਆਣੇ ਬੰਦੇ ਗੁੜ ਖਾਂਦੇ ਹੁੰਦੇ ਸੀ ਤਾਂ ਕਿ ਉਹ ਖਾਣਾ ਜਿਹੜਾ ਪਚ ਜਾਵੇ ਸਹੀ ਤਰੀਕੇ ਦੇ ਨਾਲ, ਐਵੇਂ ਇਹ ਕੰਮ ਕਰਦੀ ਆ। ਜੇ ਆਪਾਂ ਜੇ ਫਸਲਾਂ ਪਹਿਲਾਂ ਜੇ ਆਪਣੀ ਦਸ ਕੁ ਦਿਨ ਦੀ ਆ ਤਾਂ ਵੀ ਆਪਾਂ ਪਾ ਸਕਦੇ ਆ, ਜੇ ਰੇਹਾਂ ਖਾਦਾਂ ਸਪਰੇਹਾਂ ਪੂਰੀਆਂ ਪਾ ਤੀਆਂ ਤਾਂ ਵੀ ਆਪਾਂ ਇਹਨੂੰ ਆਪਣੀ ਫਸਲ ਦੇ ਵਿੱਚ ਪਾ ਸਕਦੇ ਹਾਂ, ਇਹਦਾ ਇੱਕ ਪਰਸੈਂਟ ਵੀ ਨੁਕਸਾਨ ਨਹੀਂ। ਹਾਂ, ਪਾਉਣ ਦਾ ਤਰੀਕਾ ਜਿਹੜਾ ਉਹ ਸਹੀ ਹੋਣਾ ਚਾਹੀਦਾ ਤਾਂ ਨੁਕਸਾਨ ਨਹੀਂ। ਜੇਕਰ ਅਸੀਂ ਕਈ ਵੀਰ ਕੀ ਕਰਦੇ, ਯੂਰੀਏ 'ਚ ਰਲਾ ਕੇ ਪਾ ਦਿੰਦੇ ਆ ਅਤੇ ਉਹ ਸਹੀ ਤਰੀਕਾ ਨਹੀਂ ਹੈਗਾ। ਜਾਂ ਫਿਰ ਮੈਂ ਕਈ ਵੀਡੀਓ ਦੇਖੀਆਂ, ਉਹਦੇ 'ਚ ਉਹ ਥੈਲੇ 'ਚ ਪਾ ਕੇ, ਬੋਰੀ 'ਚ ਪਾ ਕੇ ਮੂਹਰੇ ਰੱਖ ਦਿੰਦੇ ਆ, ਉਹ ਖੁਰੀ ਜਾਂਦਾ। ਤੁਹਾਨੂੰ ਤਰੀਕਾ ਦੱਸਦੇ ਹਾਂ ਅਸੀਂ ਕਿਸ ਤਰੀਕੇ ਪਾਉਂਦੇ ਹਾਂ। ਉਹ ਪਾਉਣ ਦਾ ਤਰੀਕਾ ਜਿਹੜਾ ਉਹ ਬਹੁਤ ਸਰਲ ਆ।
ਦੇਖੋ ਕਿਸਾਨ ਵੀਰੋ, ਜਿਹੜੀ ਫਟਕੜੀ ਹੈ ਇਹਦਾ ਇੱਕ ਵੀ ਪਰਸੈਂਟ ਨੁਕਸਾਨ ਨਹੀਂ, ਕਿਉਂਕਿ ਇਹਨੂੰ ਐਲਮ ਬੋਲਦੇ ਆ ਇੰਗਲਿਸ਼ ਦੇ ਵਿੱਚ। ਇਹਦੇ ਵਿੱਚ ਪੋਟਾਸ਼ੀਅਮ, ਐਲੂਮੀਨੀਅਮ ਅਤੇ ਸਲਫਰ ਹੁੰਦਾ ਅਤੇ ਉਹ ਤੁਹਾਨੂੰ ਪਤਾ ਹੀ ਆ ਕਿ ਇਮਿਊਨਿਟੀ ਨੂੰ ਸਟਰੋਂਗ ਕਰਦਾ ਅਤੇ ਪੀ ਐਚ ਲੈਵਲ ਨੂੰ ਐਲੂਮੀਨੀਅਮ ਘਟਾਉਂਦਾ ਅਤੇ ਜਿਹੜੀ ਫੰਗੀਸਾਈਡ ਆ, ਫੰਗੀ ਕੀਟਾਂ ਤੋਂ ਉਹ ਸਲਫਰ ਬਚਾਉਂਦਾ। ਅਤੇ ਇਸ ਕਰਕੇ ਜਿਹੜਾ ਪੀ ਐਚ ਲੈਵਲ ਆ, ਪੀ ਐਚ ਲੈਵਲ ਨੂੰ ਘੱਟ ਕਰਨ ਦੇ ਲਈ, ਕਿਉਂਕਿ ਯੂਰੀਆ ਕਈ ਵਾਰ ਵੱਧ ਪਾਇਆ ਹੁੰਦਾ, ਹਰੇਕ ਕਿਸਾਨ ਵੀਰ ਕੋਈ ਨਾ ਕੋਈ ਕੈਮੀਕਲ ਵਰਤਦਾ, ਇਹ ਇਹਦੇ ਇਹ ਇਹ ਇਸ ਕਰਕੇ ਜਿਹੜਾ ਇਹ ਆਪਾਂ ਝੋਨੇ ਦੇ ਵਿੱਚ ਪਾਉਣਾ, ਉਹਨੂੰ ਹੁਣ ਪਾਉਣ ਦਾ ਜਿਹੜਾ ਤਰੀਕਾ ਉਹ ਚੰਗੀ ਤਰ੍ਹਾਂ ਨੋਟ ਕਰ ਲਓ ਵੀ ਅਸੀਂ ਪਾਉਣਾ ਕਿਵੇਂ ਆ। ਜਿਹੜੀ ਤਾਂ ਫਟਾਰ ਚੰਗੀ ਨਹੀਂ ਕਰ ਰਹੀ ਫਸਲ, ਜਿਵੇਂ ਹੁਣ ਫਟਾਰ ਦੇ ਵਿੱਚ ਕੋਈ ਦਿੱਕਤ ਆ ਰਹੀ ਆ, ਸੁਪਰੀਮ ਇੱਕ ਸੌ ਦਸ ਨੂੰ ਛੱਡ ਕੇ, ਕਿਉਂਕਿ ਸੁਪਰੀਮ ਇੱਕ ਸੌ ਦਸ ਮੈਂ ਹਰ ਵੀਡੀਓ 'ਚ ਕਹਿਣਾ ਵੀ ਫਟਾਰ ਕਾਹਲੀ ਨਾ ਕਰੋ ਵੀ ਉਹ ਫਟਾਰ ਨਹੀਂ ਕਰਦੀ, ਬੂਝਾ ਨਹੀਂ ਕਰਦੀ। ਅਤੇ ਜਿਹੜੀ ਤਾਂ ਕੋਈ ਵੀ ਫਸਲ ਹੈ ਉਹ, ਕਿਉਂਕਿ ਦੇਖੋ ਪਾਣੀ ਦੀ ਕਮੀ ਵੀ ਚੱਲ ਰਹੀ ਆ, ਬਹੁਤ ਦਿੱਕਤਾਂ ਆ ਰਹੀਆਂ ਨੇ, ਬਾਰਿਸ਼ਾਂ ਨਹੀਂ ਹੋ ਰਹੀਆਂ, ਮੀਂਹ ਨਹੀਂ ਪੈ ਰਹੇ, ਤਾਂ ਉਹਨਾਂ ਨੇ ਕੀ ਕਰਨਾ ਜਿਨ੍ਹਾਂ ਦਾ ਫਟਾਰ ਚੰਗੀ ਤਰ੍ਹਾਂ ਨਹੀਂ ਹੋ ਰਿਹਾ, ਉਹਨਾਂ ਨੇ ਡੇਢ ਕੁ ਕਿੱਲੋ ਇੱਕ ਏਕੜ ਦੇ ਵਿੱਚ ਤੁਸੀਂ ਨੇ ਡੇਢ ਕਿੱਲੋ ਸਿਰਫ, ਠੀਕ ਹੈ, ਅਤੇ ਡੇਢ ਕਿੱਲੋ ਤੁਸੀਂ ਨੇ ਇੱਕ ਏਕੜ ਦੇ ਵਿੱਚ ਪਾਉਣੀ ਆ। ਉਹਦਾ ਪਾਉਣ ਦਾ ਤਰੀਕਾ ਕੀ ਆ? ਜਿਨ੍ਹਾਂ ਦੀ ਫਟਾਰ ਨਹੀਂ ਕਰ ਰਹੀ, ਗਰੋਥ ਚੰਗੀ ਤਰ੍ਹਾਂ ਨਹੀਂ ਕਰ ਰਹੀ, ਉਹਨਾਂ ਨੇ ਡੇਢ ਕਿੱਲੋ, ਅਤੇ ਜਿਨ੍ਹਾਂ ਦਾ ਸਾਰਾ ਵਧੀਆ ਲੱਗ ਰਿਹਾ, ਬੂਝਾ ਵੀ ਚੰਗਾ ਕਰ ਰਿਹਾ, ਰੰਗ ਵੀ ਚੰਗਾ ਏ, ਸਾਰਾ ਕੁਛ ਚੰਗਾ, ਕੋਈ ਬਿਮਾਰੀ ਨਹੀਂ, ਕੋਈ ਬੌਣਾ ਬੂਟਾ ਨਹੀਂ, ਕੋਈ ਕੁਛ ਨਹੀਂ, ਸਭ ਕੁਛ ਓਕੇ, ਉਹਨਾਂ ਨੇ ਸਿਰਫ ਇੱਕ ਕਿੱਲੋ ਪਾਉਣੀ ਆ। ਹੁਣ ਉਹਨਾਂ ਨੇ ਕੀ ਕਰਨਾ, ਡੇਢ ਕਿੱਲੋ ਵਾਲਿਆਂ ਨੇ, ਪੀ ਐਚ ਲੈਵਲ ਵਾਲਿਆਂ ਨੇ, ਚਾਹੇ ਇੱਕ ਕਿੱਲੋ ਵਾਲੇ ਨੇ, ਉਹਨਾਂ ਨੇ ਪਾਣੀ ਦੇ ਵਿੱਚ ਘੋਲ ਲੈਣੀ ਆ। ਮੰਨ ਲਓ ਤੁਸੀਂ ਕਿਸੇ ਘੜੇ ਦੇ ਉੱਤੇ ਟੂਟੀ ਲੱਗੀ ਹੁੰਦੀ ਆ ਜਾਂ ਫਿਰ ਬਾਜ਼ਾਰ ਦੇ ਵਿੱਚੋਂ ਵੈਸੇ ਹੀ ਬਾਲਟੀ 'ਤੇ ਟੂਟੀ ਲੱਗ ਜਾਂਦੀ ਆ, ਉਹ ਤੁਸੀਂ ਲਵਾ ਲਿਓ। ਉਹ ਲਵਾ ਕੇ ਅਤੇ ਉਸ ਤੋਂ ਬਾਅਦ ਜਾਂ ਫਿਰ ਘਰੇ ਕੋਈ ਪੁਰਾਣਾ ਵਾਟਰ ਕੂਲਰ ਪਿਆ ਹੁੰਦਾ, ਉਹਦੇ ਵਿੱਚ ਪਾਣੀ ਦੇ ਵਿੱਚ ਤੁਸੀਂ ਨੇ ਘੋਲ ਲੈਣਾ। ਦਸ ਲੀਟਰ ਪਾਣੀ ਦੇ ਵਿੱਚ ਘੋਲਿਆ, ਘੋਲ ਕੇ ਜਿੱਥੇ ਤੁਹਾਡਾ ਖਾਲ ਚੱਲਦਾ ਉਸ ਖਾਲ ਦੇ ਵਿੱਚ ਤੁਸੀਂ ਨੇ ਇੱਕ ਇੱਕ ਤੁਪਕਾ, ਜਾਂ ਫਿਰ ਜਿਵੇਂ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਸ ਤਰੀਕੇ ਥੋੜ੍ਹਾ ਥੋੜ੍ਹਾ ਪਾਣੀ, ਜਿਸ ਦੇ ਨਾਲ ਡੇਢ ਕੁ ਘੰਟੇ ਦੇ ਵਿੱਚ ਜਿਵੇਂ ਥੋੜ੍ਹਾ ਥੋੜ੍ਹਾ ਮੱਠਾ ਮੱਠਾ ਪਾਣੀ ਦੋ ਢਾਈ ਵਿੱਘਿਆਂ ਦੇ ਵਿੱਚ ਕਿਰ ਫਿਰ ਜਾਂਦਾ, ਅਤੇ ਉਹਦੇ 'ਚ ਤੁਸੀਂ ਅੱਧਾ ਪੌਣਾ ਕਿੱਲੋ ਫਟਕੜੀ ਘੋਲ ਕੇ ਅਤੇ ਉਹਨੂੰ ਤੁਸੀਂ ਇੱਦਾਂ ਛੱਡ ਲਓ। ਜੇਕਰ ਕਿਆਰਾ ਤੁਹਾਡਾ ਵੱਡਾ ਗਾ, ਕੋਈ ਕਿੱਲੇ ਦਾ ਜਾਂ ਹੋਰ ਆ, ਫਿਰ ਉਹਦੇ ਤੁਸੀਂ ਡੇਢ ਕਿੱਲੋ ਤੱਕ ਜਾਂ ਕਿੱਲੋ ਤੱਕ ਤੁਸੀਂ ਆਪਦਾ ਘੋਲ ਸਕਦੇ ਹੋ। ਉਹ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਜੇਕਰ ਤੁਹਾਡਾ ਖੇਤ ਸਹੀ ਆ, ਤੰਦਰੁਸਤ ਆ, ਚੰਗਾ, ਕੋਈ ਪੀ ਐਚ ਲੈਵਲ ਹਾਈ ਦਾ, ਤੁਸੀਂ ਇੱਕ ਕਿੱਲਾ ਇੱਕ ਕਿੱਲੇ ਦੇ ਵਿੱਚ ਇੱਕ ਕਿੱਲੋ ਪਾਓ। ਅਤੇ ਜੇ ਜ਼ਿਆਦਾ ਕੋਈ ਗਰੋਥ ਨਹੀਂ ਕਰ ਰਿਹਾ, ਬੂਝਾ ਚੰਗੀ ਤਰ੍ਹਾਂ ਹਾਲੇ ਬਣਿਆ ਨਹੀਂ, ਬੂਝਾ ਨਹੀਂ ਮਾਰ ਰਿਹਾ ਅਤੇ ਉਹਦੀ ਗਰੋਥ ਦੇ ਵਿੱਚ ਕੋਈ ਸਮੱਸਿਆ ਅਤੇ ਫਟਾਰ ਸਹੀ ਨਹੀਂ ਕਰ ਰਿਹਾ, ਤਾਂ ਉਹਦੇ 'ਚ ਤੁਸੀਂ ਇੱਕ ਕਿੱਲੇ 'ਚ ਡੇਢ ਕਿੱਲੋ ਘੋਲ ਕੇ ਇਸ ਤਰੀਕੇ ਟੂਟੀ ਛੱਡ ਦਿਓ ਅਤੇ ਕਿਆਰਿਆਂ ਦੇ ਹਿਸਾਬ ਨਾਲ ਉਹਨੂੰ ਡਿਵਾਈਡ ਕਰ ਲਓ ਅਤੇ ਥੋੜ੍ਹਾ ਥੋੜ੍ਹਾ ਇਹ ਛੱਡ ਦਿਓ। ਇਹ ਖਾਲ ਦੇ ਵਿੱਚ ਛੱਡੋਗੇ ਤਾਂ ਉਹ ਸਾਰੇ 'ਚ ਘੁਲ ਜੂਗਾ। ਇਹ ਬਹੁਤ ਵਧੀਆ ਤਰੀਕਾ ਦੋਸਤੋ। ਜੇਕਰ ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।